ਵੈਲੀਆਂ ਦੀ ਕਾਰ ਉੱਤੋਂ ਲੈਸ ਹਥਿਆਰ, ਜੱਫੇ ਮੌਤ ਨੂੰ ਪਾਵਾਂ ਮੈਂ ਜੇ ਤੂੰ ਪੁੱਛੇ ਕਾਰੋਬਾਰ। ਕਾਲੇ ਮਿੱਤਰਾਂ ਦੇ ਲੇਖ ਸਾਡੇ ਖਾਸ ਯਾਰ ਸ਼ੇਖ, ਮੋੜ ਸੱਬਲਾਂ ਦਵਾ ਮੈਂ ਠੋਕਾਂ ਜੁੱਤੀਆਂ ਚ ਮੇਖ। ਇੱਕ ਮਿੱਤਰਾਂ ਦੀ ਬੰਬ ਯਾਰ ਜੱਟ ਦੇ ਆ ਲੰਬ, ਬਾਜ ਫਿਰਦਾ ਗੇੜੇ ਤੇ ਪੁੱਟੂ ਘੁੱਗੀਆਂ ਦੇ ਖੰਭ। ਤਾਰੋਂ ਪਾਰ ਜੋੜੇ ਹੱਥ ਆਉਂਦਾ ਲੈਂਦੇ ਵੱਲੋਂ ਕੱਟ, ਸਾਡਾ ਪਾਕ ਨਾ ਪਿਆਰ ਥੱਲੇ ਚੱਪਲਾਂ ਦੇ ਸੱਪ। ਵੈਰੀ ਕਚਰਾ ਹੋ ਜਾਂਦੇ ਜਦੋਂ ਖਿੱਚਾਂ ਮੈਂ ਕਮਾਨ, ਹਿੱਲੇ ਅਰਬ ਪੈਰਾਂ ਤੋਂ ਠਾਵਾਂ ਮਾਝੇ ਤੋਂ ਤੂਫਾਨ। ਜੱਟ ਵੈਰੀ ਤੇ ਵੈਪਨ ਠੋਕ ਕਰੇ ਕੰਟਰੋਲ, ਜੱਟਾ ਗੱਡੀ ਨਹੀਂ ਫਲਾ ਦਿਆ ਨਿਸ਼ਾਨ ਪੈਟਰੋਲ। ਹੋਣੀ ਅੱਗੇ ਵੀ ਚੁਕਾਉਂਦਾ ਨਹੀਂ ਉਹ ਧੌਣ ਇਕਬਾਲ, ਜਾ ਕੇ ਪੁੱਛੀ ਤੂੰ ਸ਼ੈਤਾਨਾਂ ਨੂੰ ਕਿ ਕੌਣ ਇਕਬਾਲ। ਸਾਡੇ ਗਲਿਆਂ 'ਚ ਫੰਦੇ, ਕਾਲੀ ਰਾਤ ਕਾਲੇ ਧੰਦੇ, ਕਹਿੰਦੇ ਜੱਟ ਨੂੰ ਜਲਾਦ ਕੱਢੇ ਰੀਝਾਂ ਨਾਲ ਕੰਡੇ। ਬੋਲ ਜੱਟ ਦੇ ਪਾੜਨ ਹਿੱਕਾਂ ਫੈਰ ਵਰਗੇ, ਵੈਰ ਪਾਉਂਦੇ ਆ ਜਵਾਕ ਮੇਰੇ ਪੈਰ ਵਰਗੇ। ਮਾਂ ਨੇ ਜੰਮਿਆ ਦਲੇਰ ਮਰੂ ਜੰਗ ਵਿੱਚ ਯਾਰ, ਬੱਲੇ ਬਾਪ ਨੇ ਸਿਖਾਇਆ ਰਹਿਣਾ ਢੰਗ ਵਿੱਚ ਯਾਰ। ਭਾਗਾਂ ਵਾਲੇ ਦੇ ਘਰਾਂ 'ਚ ਜੰਮੇ ਯਾਰ ਦੀ ਔਲਾਦ, ਤੁਸੀਂ ਗੰਦ ਜੇ ਗਦਾਰੋ ਤੇ ਮੈਂ ਜੱਟ ਆ ਫਲਾ।